ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। 15 ਨਵੰਬਰ ਨੂੰ ਇੱਕ ਸ਼ਾਰਟ ਫਿਲਮ ਆ ਰਹੀ ਆ, ਨੀ ਮੈਂ ਕਮਲੀ ਆ। ਇਹ ਸ਼ਾਰਟ ਫਿਲਮ ਅਰਾਊਂਡ 23-25 ਮਿੰਟ ਦੀ ਹੋਣੀ ਆ ਤੇ ਚਾਹੇ ਇਹ ਸ਼ਾਰਟ ਫਿਲਮ ਛੋਟੀ ਆ, ਪਰ ਇਹਦੇ ਵਿੱਚ ਜੋ ਮੈਸੇਜ ਆ, ਜੋ ਸਬਜੈਕਟ ਆ ਇਸ ਸ਼ਾਰਟ ਫਿਲਮ ਦਾ, ਬਹੁਤ ਵੱਡਾ ਆ। ਤੇ ਇਹਨੂੰ ਅਸੀਂ ਸ਼ੂਟ ਕੀਤਾ ਸੀਗਾ 2 ਸਾਲ ਪਹਿਲਾਂ ਤੇ ਇਹ ਡਿਲੇ ਹੋ ਗਈ, ਪਰ ਹੁਣ ਆ ਰਹੀ ਆ। ਸੋ ਸਾਰੇ ਜਣੇ ਪਲੀਜ਼ ਸ਼ੇਅਰ, ਸਪੋਰਟ। ਇਹਦਾ ਮੈਸੇਜ ਬਹੁਤ ਪਿਆਰਾ ਆ। ਇੱਕ ਨਵੇਂ ਤਰੀਕੇ ਨਾਲ ਇਹਨੂੰ, ਜੋ ਇਹਦਾ ਸਬਜੈਕਟ ਆ, ਨਵੇਂ ਤਰੀਕੇ ਨਾਲ ਇਹਨੂੰ ਸ਼ੋਅ ਕੀਤਾ ਗਿਆ ਆ, 1984 ਦੇ after effects and all that. So please share and support. ਇਹਨੂੰ ਡਾਇਰੈਕਟ ਕੀਤਾ ਗਿਆ Daljeet Kalsi ਸਰ ਨੇ, ਜੋ ਕਿ ਤੁਹਾਨੂੰ ਪਤਾ ਉਹ ਡਿਬਰੂਗੜ੍ਹ ਨੇ ਇਸ ਟਾਈਮ, ਪਰ ਉਹਨਾਂ ਦੀ ਐਬਸੈਂਸ ਦੇ ਵਿੱਚ ਉਹਨਾਂ ਦੇ ਮੁੰਡੇ ਨੇ, ਸਨੀ ਕਲਸੀ ਨੇ, ਇਹਦੀ ਐਡੀਟਿੰਗ ਵਗੈਰਾ ਸਾਰਾ ਕੁਝ ਫਿਨਿਸ਼ ਕਰਵਾ ਕੇ ਇਹਨੂੰ ਤਿਆਰ ਕੀਤਾ ਆ ਤੇ ਹੁਣ ਰਿਲੀਜ਼ ਹੋਊਗੀ। ਤੇ please share and support. There's a big message behind this short film. And yeah, let's see how you guys like it. I think it was a beautiful story. And yeah. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। 15 ਨਵੰਬਰ ਨੂੰ ਇੱਕ ਸ਼ਾਰਟ ਫਿਲਮ ਆ ਰਹੀ ਆ, ਨੀ ਮੈਂ ਕਮਲੀ ਆ। ਇਹ ਸ਼ਾਰਟ ਫਿਲਮ ਅਰਾਊਂਡ 23-25 ਮਿੰਟ ਦੀ ਹੋਣੀ ਆ ਤੇ ਚਾਹੇ ਇਹ ਸ਼ਾਰਟ ਫਿਲਮ ਛੋਟੀ ਆ, ਪਰ ਇਹਦੇ ਵਿੱਚ ਜੋ ਮੈਸੇਜ ਆ, ਜੋ ਸਬਜੈਕਟ ਆ ਇਸ ਸ਼ਾਰਟ ਫਿਲਮ ਦਾ, ਬਹੁਤ ਵੱਡਾ ਆ। ਤੇ ਇਹਨੂੰ ਅਸੀਂ ਸ਼ੂਟ ਕੀਤਾ ਸੀਗਾ 2 ਸਾਲ ਪਹਿਲਾਂ ਤੇ ਇਹ ਡਿਲੇ ਹੋ ਗਈ, ਪਰ ਹੁਣ ਆ ਰਹੀ ਆ। ਸੋ ਸਾਰੇ ਜਣੇ ਪਲੀਜ਼ ਸ਼ੇਅਰ, ਸਪੋਰਟ। ਇਹਦਾ ਮੈਸੇਜ ਬਹੁਤ ਪਿਆਰਾ ਆ। ਇੱਕ ਨਵੇਂ ਤਰੀਕੇ ਨਾਲ ਇਹਨੂੰ, ਜੋ ਇਹਦਾ ਸਬਜੈਕਟ ਆ, ਨਵੇਂ ਤਰੀਕੇ ਨਾਲ ਇਹਨੂੰ ਸ਼ੋਅ ਕੀਤਾ ਗਿਆ ਆ, 1984 ਦੇ after effects and all that. So please share and support. ਇਹਨੂੰ ਡਾਇਰੈਕਟ ਕੀਤਾ ਗਿਆ Daljeet Kalsi ਸਰ ਨੇ, ਜੋ ਕਿ ਤੁਹਾਨੂੰ ਪਤਾ ਉਹ ਡਿਬਰੂਗੜ੍ਹ ਨੇ ਇਸ ਟਾਈਮ, ਪਰ ਉਹਨਾਂ ਦੀ ਐਬਸੈਂਸ ਦੇ ਵਿੱਚ ਉਹਨਾਂ ਦੇ ਮੁੰਡੇ ਨੇ, ਸਨੀ ਕਲਸੀ ਨੇ, ਇਹਦੀ ਐਡੀਟਿੰਗ ਵਗੈਰਾ ਸਾਰਾ ਕੁਝ ਫਿਨਿਸ਼ ਕਰਵਾ ਕੇ ਇਹਨੂੰ ਤਿਆਰ ਕੀਤਾ ਆ ਤੇ ਹੁਣ ਰਿਲੀਜ਼ ਹੋਊਗੀ। ਤੇ please share and support. There's a big message behind this short film. And yeah, let's see how you guys like it. I think it was a beautiful story. And yeah.